ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਸ਼ਕੁੰਤਲਾ ਜੀ। ਸਭ ਤੋਂ ਪਹਿਲਾਂ ਮੈਂ ਸੀਐਮ ਮਾਨ ਸਰਕਾਰ ਦਾ ਦਿਲੋਂ ਬਹੁਤ-ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਇੰਨਾ ਸਪੋਰਟ ਕੀਤਾ, ਸਾਡੇ ਲਈ ਇਹ ਯੋਗ ਕਲਾਸ ਸ਼ੁਰੂ ਕੀਤੀ ਹੈ।
ਮੇਰਾ ਨਾਮ ਕਮਲੇਸ਼ ਬਾਂਸਲ ਹੈ। ਮੈਨੂੰ ਯੋਗਾ ਕਰਦੀ ਨੂੰ ਸਾਲ ਹੋ ਗਿਆ। ਮੇਰੀ ਏਜ 62 ਹੈ। ਮੈਨੂੰ ਬਹੁਤ ਫਾਇਦਾ ਹੋਇਆ ਹੈ ਤੇ ਮੇਰੀ ਸ਼ੂਗਰ ਦੀ ਇੱਕ ਗੋਲੀ ਛੁੱਟ ਗਈ। ਮੈਂ ਦੋ ਗੋਲੀਆਂ ਖਾਂਦੀ ਸੀ। ਮੈਂ ਇਸ ਸਰਕਾਰ ਦਾ ਬਹੁਤ ਧੰਨਵਾਦ ਕਰਦੀ ਹਾਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰਾ ਨਾਮ ਸੀਮਾ। ਮੈਂ ਜਦੋਂ ਦੀ ਯੋਗਾ ਜੁਆਇਨ ਕੀਤੀ ਆ, ਮੈਨੂੰ ਬਹੁਤ ਬੈਨੀਫਿਟ ਮਿਲਿਆ ਕਿ ਮੇਰੇ ਬੈਕ ਪੇਨ ਬਹੁਤ ਹੁੰਦੀ ਸੀਗੀ। ਹੁਣ ਮੈਨੂੰ ਯੋਗਾ ਜੁਆਇਨ ਕਰਨ ਤੋਂ ਬਾਅਦ ਮੈਨੂੰ ਬੈਕ ਪੇਨ ਬਿਲਕੁਲ ਵੀ ਨਹੀਂ ਆ। ਸੀਐਮ ਮਾਨ ਸਰਕਾਰ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਤੁਹਾਡੇ ਆਲੇ ਦੁਆਲੇ ਤੋਂ ਹੀ ਹੋਊਗਾ ਕੋਈ ਨਾ ਕੋਈ, ਔਰ ਅਸੀਂ ਫ੍ਰੀ ਦੇ ਵਿੱਚ ਉਹ ਭੇਜਾਂਗੇ। ਤੇ ਤੁਸੀਂ ਮਹੀਨੇ 2 ਮਹੀਨੇ 'ਚ ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਹੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera TV ਤੇ ਅੱਜ ਸਵੇਰੇ 8 ਮਾਰਚ ਦਾ ਦਿਹਾੜਾ ਹੈ ਤੇ ਈਟ ਰਾਈਟ ਇੰਡੀਆ ਦੇ ਬੈਨਰ ਹੇਠ ਈਟ ਰਾਈਟ ਵਾਕਥਨ ਜਿਹੜੀ ਹੈਗੀ ਆ ਉਹ ਸਟਾਰਟ ਕੀਤੀ ਜਾ ਰਹੀ ਹੈ।
ਮਾਨਯੋਗ ਅਸਿਸਟੈਂਟ ਸਿਵਲ ਸਰਜਨ ਡਾਕਟਰ ਜੋਤੀ ਚੀਨਾ ਜੀ ਹੁਣ ਇਸ ਵਾਕਾਥਨ ਨੂੰ ਹਰੀ ਝੰਡੀ ਦੇਣ ਜਾ ਰਹੇ ਨੇ।
ਜੋ ਇਸ ਨੂੰ ਹਰੀ ਝੰਡੀ ਜੋਤੀ, ਡਾਕਟਰ ਜੋਤੀ ਜਿਹੜੇ ਹੈਗੇ ਨੇ ਉਹ ਹਰੀ ਝੰਡੀ ਦੇਣ ਨੇ ਤੇ ਤਸਵੀਰਾਂ ਨੇ ਸਰਕਟ ਹਾਊਸ ਦੀਆਂ।
ਆਪ ਸਭ ਦਾ ਇੱਥੇ ਆਉਣ ਦੇ ਉੱਤੇ ਫੂਡ ਤੇ ਡਰੱਗ ਐਡਮਿਨਿਸਟ੍ਰੇਸ਼ਨ ਦੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਬਹੁਤ ਬਹੁਤ ਧੰਨਵਾਦ। ਇਹ ਸੈਰ ਅਸੀਂ ਅੱਜ ਹੀ ਨਹੀਂ ਕਰਨੀ, ਅੱਗੇ ਤੋਂ ਵੀ ਕਰਨੀ ਹੈ। ਖੇਡਾਂ 'ਚ ਵੀ ਹਿੱਸਾ ਲੈਣਾ, ਯੋਗਾ ਵੀ ਕਰਨਾ ਹੈਗਾ, ਫਿਟ ਰਹਿਣਾ ਹੈ, ਸਿਹਤਮੰਦ ਪੰਜਾਬ, ਰੰਗਲਾ ਪੰਜਾਬ ਸਿਰਜਣਾ ਹੈਗਾ।
ਤਾਂ ਬਿਲਕੁਲ ਹਰੀ ਝੰਡੀ ਦੇਣ ਲੱਗੇ ਨੇ ਡਾਕਟਰ ਜੋਤੀ ਤੇ ਇਹ ਵਾਕਾਥਨ ਜਿਹੜੀ ਹੈਗੀ ਆ, ਇਹ ਸੈਰ ਜਿਹੜੀ ਹੈਗੀ ਆ ਸਰਕਟ ਹਾਊਸ ਤੋਂ ਸਟਾਰਟ ਹੋਣੀ ਆ ਤੇ ਗੁਰੂ ਗੋਬਿੰਦ ਸਿੰਘ ਸਟੇਡੀਅਮ ਤੱਕ ਪਹੁੰਚੇਗੀ।
ਮੇਰੇ ਕੋਈ ਬੱਚੇ ਬੱਚੀਆਂ ਜਿਨ੍ਹਾਂ ਨੇ ਹਾਲੇ ਟੀ-ਸ਼ਰਟ ਨਹੀਂ ਪਾਈ ਹੈਗੀ ਹੈ, ਉਹਨਾਂ ਨੂੰ ਟੇਪਾਂ ਪਾ ਲਓ। ਠੀਕ ਹੈ ਜੀ, ਵੈਸੇ ਵੀ ਇਹ ਅਵੇਅਰਨੈਸ ਹੈ। ਚਲੋ।
ਅਬ ਚੱਲ ਤੇ ਹਰੀ ਝੰਡੀ ਡਾਕਟਰ ਜੋਤੀ ਵੱਲੋਂ ਇਸ ਸੈਰ ਨੂੰ, ਇਸ ਵਾਕਾਥਨ ਨੂੰ ਦਿੱਤੀ ਜਾ ਰਹੀ ਹੈ ਤੇ ਸੈਰ ਸਰਕਟ ਹਾਊਸ ਤੋਂ ਹੁੰਦੀ ਹੋਈ ਗੁਰੂ ਗੋਬਿੰਦ ਸਿੰਘ ਸਟੇਡੀਅਮ ਤੱਕ ਪੁੱਜੇਗੀ ਤੇ ਜਿੱਥੇ ਬੱਚੇ, ਜਵਾਨ, ਬਜ਼ੁਰਗ ਸਾਰੇ ਇਸ ਸੈਰ ਦੇ ਵਿੱਚ ਹਿੱਸਾ ਲੈ ਰਹੇ ਨੇ। ਸਿਹਤਯਾਬੀ ਲਈ ਇਹ ਸੈਰ ਜਿਹੜੀ ਹੈਗੀ ਆ, ਡਾਕਟਰ ਸਾਹਿਬ ਵੱਲੋਂ ਦੱਸਿਆ ਗਿਆ ਕਿ ਬਹੁਤ ਜ਼ਰੂਰੀ ਹੈ। ਤੇ ਗੱਲਬਾਤ ਵੀ ਕਰਾਂਗੇ ਡਾਕਟਰ ਸਾਹਿਬ ਨਾਲ, ਡਾਕਟਰ ਸਾਹਿਬ ਦਾ ਕੀ ਕਹਿਣਾ ਹੈਗਾ। ਤਾਂ ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਅੱਜ ਇੱਕ ਸੈਰ ਨੂੰ ਹਰੀ ਝੰਡੀ ਦੇਣਾ, ਕਿਵੇਂ ਦੇਖਦੇ ਹੋ?
ਹਾਂਜੀ।
ਇੱਕ ਸੈਰ ਨੂੰ ਹਰੀ ਝੰਡੀ ਮੈਂ ਕਿਹਾ ਦਿੱਤੀ ਤੁਹਾਡੇ ਵੱਲੋਂ, 8 ਮਾਰਚ ਦਾ ਦਿਹਾੜਾ ਔਰ ਖਾਸ ਕਰਕੇ ਅੱਜ ਇੰਟਰਨੈਸ਼ਨਲ ਵੂਮਨ ਡੇ ਵੀ ਹੈਗਾ।
ਮੈਨੂੰ ਬੜਾ ਅੱਛਾ ਲੱਗ ਰਿਹਾ, ਆਮ ਵੈਰੀ ਪ੍ਰਾਊਡ ਕਿ ਇੰਨੇ ਅੱਛੇ ਕਾਜ਼ ਲਈ ਅੱਜ ਮੈਂ ਆ ਕੇ ਝੰਡੀ ਦਿੱਤੀ ਹੈ। ਵੂਮਨਸ ਡੇ ਤੇ ਵੀ I am feeling very proud ਕਿ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਅੱਛਾ ਆਪਾਂ ਖਾਈਏ, ਅੱਛਾ ਵਰਕਆਊਟ ਕਰੀਏ, ਵਾਕ ਕਰੀਏ, ਤਾਂ ਕਿ ਹੈਲਥ is wealth. ਜੇ ਆਪਣੇ ਕੋਲ ਅੱਛੀ ਹੈਲਥ ਹੈ ਤੇ ਸਾਡੇ ਕੋਲ ਸਭ ਹੈਗਾ। ਸੋ ਅੱਛਾ ਖਾਣ ਨਾਲ, ਅੱਛਾ ਵਾਕ ਕਰਨਾ, ਅੱਛਾ ਆਪਣੀ ਬਾਡੀ ਲੁੱਕ ਆਫਟਰ ਕਰਨਾ, it's a blessing.
International women's day ਵੀ ਹੈਗਾ ਅੱਜ ਖਾਸ ਕਰ
So I'm proud as a woman I am doing that.
ਔਰ ਵੂਮਨ ਜ਼ਿਆਦਾ ਹਿੱਸਾ ਲੈ ਰਹੀਆਂ ਨੇ।
Women ਜ਼ਿਆਦਾ ਲੈ ਰਹੀ ਹੈ obviously. So it's a proud moment for me, very proud.
ਤੁਸੀਂ ਕਹਿੰਦੇ ਹੋ ਡਾਕਟਰ,
ਅਸੀਂ ਇਸੇ ਲਈ ਜਿਹੜੀਆਂ ਸਾਡੀਆਂ ਬੱਚੀਆਂ ਨੇ ਉਹਨਾਂ ਨੂੰ ਅੱਗੇ ਕੀਤਾ ਹੈਗਾ, ਬੱਚੀਆਂ ਪ੍ਰਮੋਟ ਹੋਣੀਆਂ ਚਾਹੀਦੀਆਂ ਨੇ। ਧੰਨਵਾਦ।
ਤੁਸੀਂ ਕਿਵੇਂ ਦੇਖਦੇ ਹੋ, ਇੰਟਰਨੈਸ਼ਨਲ ਵੂਮਨਸ ਡੇ ਵੀ ਹੈਗਾ ਔਰ ਦੂਸਰਾ ਅੱਜ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਇਸ ਵਾਕਾਥਨ ਦਾ ਹਿੱਸਾ ਲੈ ਰਹੀਆਂ ਨੇ?
ਮੈਨੂੰ ਬਹੁਤ ਅੱਛਾ ਲੱਗ ਰਿਹਾ। ਸਾਰੇ ਸਵੇਰੇ ਉੱਠ ਕੇ ਜਲਦੀ ਜਲਦੀ ਆਏ ਆ, ਸੈਰ ਕਰਨਗੇ, ਅੱਛਾ ਖਾਣਗੇ, ਅੱਛਾ ਪੀਣਗੇ, ਉਹਨਾਂ ਨੂੰ ਅੱਛੀ ਮੋਟੀਵੇਸ਼ਨ ਮਿਲੂਗੀ ਇੱਥੋਂ।
ਹਾਂ, ਲੋਕਾਂ ਦੀ ਸਿਹਤਯਾਬੀ ਵਾਸਤੇ ਵੀ ਇਹ ਚੀਜ਼ਾਂ ਵਧੀਆ ਹੈਗੀਆਂ ਨੇ।
ਹਾਂਜੀ, ਬਹੁਤ ਵਧੀਆ ਵਧੀਆ। ਮੈਂ ਕਹਿੰਦੀ ਸਾਰੇ ਰਲ ਮਿਲ ਕੇ ਆਪਣੀ ਸਿਹਤ ਨੂੰ ਸਹੀ ਰੱਖਣ, ਐਕਸਰਸਾਈਜ਼ ਕਰਨ, ਚੰਗੀਆਂ ਚੀਜ਼ਾਂ ਖਾਣ।
ਧੰਨਵਾਦ ਗੱਲਬਾਤ ਕਰਨ ਲਈ।
Thank you.
ਤਾਂ ਇਹ ਤਸਵੀਰਾਂ ਨੇ ਜਲੰਧਰ ਦੇ ਸਰਕਟ ਹਾਊਸ ਤੋਂ ਜਿਹੜੀਆਂ ਅਸੀਂ ਦਿਖਾ ਰਹੇ ਹਾਂ ਕਿ ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਇਸ ਵਾਕਾਥਨ ਦੇ ਵਿੱਚ ਪਹੁੰਚੇ ਸੀ, ਇਸ ਸੈਰ ਦੇ ਵਿੱਚ ਪਹੁੰਚੇ ਸਨ ਔਰ ਇਹ ਵਾਕਾਥਨ ਸਰਕਟ ਹਾਊਸ ਤੋਂ ਸ਼ੁਰੂ ਹੋਈ ਹੈ ਤੇ ਗੁਰੂ ਗੋਬਿੰਦ ਸਿੰਘ ਸਟੇਡੀਅਮ ਜਾ ਕੇ ਸਮਾਪਤ ਹੋਏਗੀ। ਤੇ ਸਿਹਤਯਾਬੀ ਵਾਸਤੇ ਅਸੀਂ ਵੀ ਲੋਕਾਂ ਨੂੰ ਅਪੀਲ ਕਰਦੇ ਕਿ ਸਵੇਰੇ ਉੱਠ ਕੇ ਸੈਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਡੀ ਸਿਹਤ ਜਿਹੜੀ ਹੈਗੀ ਚੰਗੀ ਰਹੇ, ਤੰਦਰੁਸਤ ਰਹੋ ਔਰ ਜਵਾਨੀ ਦਾ ਆਨੰਦ ਮਾਣੋ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, dainiksavera ਟੀਵੀ, ਜਲੰਧਰ।